ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਅੱਜ ਲੱਗੇ ਬਣਾਉਣ ਖਜੂਰ ਵਾਲੇ ਲੱਡੂ। ਤੇ ਉਹਦੇ ਵਾਸਤੇ ਮੈਂ ਲਿਆ ਪਿਸਤਾ, ਛੋਟਾ ਛੋਟਾ ਕਰ ਲਿਆ ਸੀਗਾ। ਤੇ ਇਹ ਮੈਂ ਲਿਆ ਕਾਜੂ, ਬਦਾਮ ਗਿਰੀ ਤੇ ਅਖਰੋਟ ਗਿਰੀ। ਇਹਨਾਂ ਤਿੰਨਾਂ ਨੂੰ ਮੈਂ ਗ੍ਰਾਈਂਡ ਕੀਤਾ ਹੈ ਨਾ। ਇਹ ਫਿਰ ਮੈਂ ਕੱਟ ਲਈ, ਉਹ ਜ਼ਿਆਦਾ ਗ੍ਰਾਈਂਡ ਹੋ ਗਏ ਸੀਗੇ। ਤੇ ਥੋੜ੍ਹੀ ਜਿਹੀ ਅਸੀਂ ਇੱਕ ਕੜਛੀ ਅਸੀਂ ਪਾਵਾਂਗੇ ਖਸਖਸ ਤੇ ਇੱਕ ਕੜਛੀ ਅਸੀਂ ਮਗਜ਼ ਪਾਵਾਂਗੇ। ਇਹ ਗਰੀ ਗੋਲਾ ਥੋੜ੍ਹਾ ਇੱਕ। ਤੇ ਇਹ ਅਸੀਂ ਲਈ ਹੈ ਖਜੂਰ, ਗ੍ਰਾਈਂਡ ਕਰ ਲਈ ਅਸੀਂ। ਬਾਕੀ ਮਿੱਠਾ ਅਸੀਂ ਕੁਛ ਨਹੀਂ ਪਾਣਾ। ਤੇ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਕਰ ਲਈਏ ਨਾ ਫਰਾਈ ਕਾਜੂ। ਇਹ ਸਾਰਾ ਕੁਛ ਮੈਂ ਇਕੱਠਾ ਹੀ ਨਾ ਪਾ ਲਵਾਂਗੀ। ਥੋੜ੍ਹਾ ਜਿਹਾ ਮੈਂ ਦੱਸਣਾ ਭੁੱਲ ਗਈ, ਥੋੜ੍ਹਾ ਜਿਹਾ, 2 ਕੁ ਚਮਚ ਮੈਂ ਘਿਓ ਪਾਇਆ, ਜ਼ਿਆਦਾ ਨਹੀਂ ਪਾਣਾ ਘਿਓ। ਤੇ ਥੋੜ੍ਹਾ ਜਿਹਾ ਪਾਇਆ, 2 ਕੁ ਚਮਚ ਹੀ। ਤੇ ਇਹਨੂੰ ਥੋੜ੍ਹਾ ਹੈ ਨਾ ਭੁੰਨ ਲਵਾਂਗੇ, ਜਿਹੜਾ ਥੋੜ੍ਹਾ ਜਿਹਾ ਕੱਚਾਪਣ ਜਿਹੜਾ ਥੋੜ੍ਹਾ ਨਿਕਲ ਜੇ। ਤੇ ਇਹ ਨਾਲ ਹੀ ਅਸੀਂ ਪਾ ਦਾਂਗੇ ਮਗਜ਼। ਕੜਛੀ ਇੱਕ ਮਗਜ਼ ਪਾਏ ਆ। ਤੁਸੀਂ ਆਪਣੀ ਮਰਜ਼ੀ, ਚਾਹੇ ਜੋ ਵੀ ਤੁਹਾਡੇ ਕੋਲ ਹੈਗਾ ਹੈ ਨਾ ਘਰੇ ਪਿਆ, ਵੀ ਪਾ ਸਕਦੇ, ਕੋਈ ਜ਼ਰੂਰੀ ਨਹੀਂ ਹੈ ਵੀ ਜਿਹੜਾ ਕੁਛ ਦੱਸਿਆ ਸਾਰਾ ਕੁਛ ਹੀ ਵੀ ਪਾਣਾ ਵਿੱਚ। ਤੇ ਖਸਖਸ ਜਿਹੜੀ ਹੈ ਮੈਂ ਥੋੜ੍ਹੀ ਹੈ ਨਾ ਬਾਅਦ ਚ ਭੁੰਨ ਲੂੰਗੀ। ਗਿਰੀਆਂ ਥੋੜ੍ਹੀਆਂ ਸਾਬਤੀਆਂ ਵਿੱਚ। ਸੜ ਗਿਆ ਉੱਥੇ ਇੱਕ ਪਾਸੇ, ਸੇਕ ਲੱਗਣ ਡਿਆ। ਕਰ ਦੋ ਸ਼ੁਰੂ। ਇਹ ਮਟੀਰੀਅਲ ਸਾਡਾ ਨਾ ਥੋੜ੍ਹਾ ਹੋ ਗਿਆ, ਭੁੱਜ ਗਿਆ, ਇਹਨੂੰ ਟ੍ਰਾਂਸਫਰ ਕਰ ਲਾਂਗੇ ਇੱਧਰ ਬਾਉਲ 'ਚ। ਤੇ ਹੁਣ ਅਸੀਂ ਪਾਵਾਂਗੇ ਖਸਖਸ, ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ। ਕੜਛੀ ਇੱਕ ਪਾਈ ਹੈ ਛੋਟੀ। ਇਹਨਾਂ ਵਿੱਚ ਘਿਓ ਅਸੀਂ ਹੈ ਨਾ ਜ਼ਿਆਦਾ ਨਹੀਂ ਅਸੀਂ ਪਾਣਾ, ਤੇ ਬਸ ਇੱਦਾਂ ਥੋੜ੍ਹੇ ਹੈ ਨਾ ਨੋਰਮਲ ਜਿਹਾ ਹੀ ਇੱਦਾਂ ਭੁੰਨਣ ਵਾਸਤੇ ਹੀ। ਤੇ ਖਸਖਸ ਪਹਿਲਾਂ ਮੈਂ ਇੱਦਾਂ ਹੀ ਭੁੰਨਾਂਗੀ, ਫਿਰ ਥੋੜ੍ਹਾ ਜਿਹਾ ਮੈਂ ਘਿਓ ਪਾਵਾਂਗੀ ਵਿੱਚ।
ਹੁਣ ਥੋੜ੍ਹਾ ਜਿਹਾ ਘਿਓ ਪਾਵਾਂਗੀ ਮੈਂ ਵਿੱਚ। ਕੋਈ ਜ਼ਿਆਦਾ ਨਹੀਂ ਹੈ, ਚਮਚਾ ਇੱਕ। ਇਹਨੂੰ ਕੋਈ ਹੈ ਨਾ ਪੀਸਣਾ ਨਹੀਂ ਹੈ, ਇਹਨੂੰ ਇੱਦਾਂ ਹੀ ਸਿੱਧੇ ਪਾ ਲੈਣਾ ਇਹਨੂੰ। ਭੁੱਜ ਗਈ ਹੈ, ਹੁਣ ਇਹਨੂੰ ਟ੍ਰਾਂਸਫਰ ਕਰ ਲਾਂਗੇ ਇੱਧਰ ਹੀ, ਵਿੱਚ ਹੀ ਮਿਕਸ ਕਰ ਲਾਂਗੇ ਇਹਦੇ। ਹੁਣ ਇਹ ਗਰੀ ਗੋਲਾ ਜਿਹੜਾ ਇਹਨੂੰ ਥੋੜ੍ਹਾ ਭੁੰਨ ਲਵਾਂਗੇ।
And JJ eating. Mike is just riding in the JJ's eating.
Normal ਜਿਹਾ ਚ ਵੈਸੇ ਲੋੜ ਤੇ ਹੈ ਨਹੀਂ ਪਾਉਣ ਦੀ, ਪਰ ਚਲੋ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਨਾ। ਐਵੇਂ ਚਮਚਾ ਕੁ ਪਾਇਆ ਇਹ 'ਚ ਵੀ। ਕਿਉਂਕਿ ਇਹਦੇ ਵਿੱਚ ਹੋਰ ਅਸੀਂ ਕੋਈ ਸ਼ੂਗਰ ਵਗੈਰਾ ਕੁਛ ਨਹੀਂ ਅਸੀਂ ਪਾਉਣਾ, ਕਿਉਂਕਿ ਜਿਨ੍ਹਾਂ ਨੂੰ ਹੈ ਨਾ ਕੋਈ ਸ਼ੂਗਰ ਦੀ ਪ੍ਰੋਬਲਮ ਹੈ, ਉਹ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਹੋ ਵੀ ਇਹਦੇ ਖਜੂਰ ਵਾਲੀਆਂ। ਤੇ ਇਹਦੇ 'ਚ ਮਿੱਠਾ ਪਾਉਣ ਦੀ ਹੋਰ ਲੋੜ ਨਹੀਂ ਤੁਹਾਨੂੰ। ਹੁਣ ਇਹ ਵੀ ਭੁੱਜ ਗਿਆ ਹੈ। ਹੁਣ ਇਹਨੂੰ ਵੀ ਇੱਧਰ ਟ੍ਰਾਂਸਫਰ ਕਰ ਲਾਂਗੇ। ਹੁਣ ਇਹ ਖਜੂਰਾਂ ਜਿਹੜੀਆਂ ਇਹਨਾਂ ਨੂੰ ਥੋੜ੍ਹਾ ਜਿਹਾ ਕਰ ਲਵਾਂਗੇ, ਇਹਨਾਂ 'ਚ ਥੋੜ੍ਹਾ ਜਿਹਾ ਘਿਓ ਪਾਵਾਂਗੇ, ਕਿਉਂਕਿ ਇੱਦਾਂ ਬੜੀ ਚਿਪਕਦੀਆਂ ਇਹ। ਸੇਕ ਚਲੋ। ਇਹ ਵੀ ਚਮਚਾ ਇੱਕ ਹੀ ਪਾਇਆ ਘਿਓ ਦਾ।
ਬਸ ਇਹਨੂੰ ਥੋੜ੍ਹਾ ਜਿਹਾ ਨਾ ਗਰਮ ਹੀ ਕਰਨਾ ਹੈ, ਜਿਹੜਾ ਵੀ ਮਿਕਸ ਹੋ ਜਾਏ ਮਟੀਰੀਅਲ ਜੀ। ਹੁਣ ਇਹ ਖਜੂਰ ਵੀ ਹੋ ਗਈ ਹੈ। ਹੁਣ ਇਹਨੂੰ ਵੀ ਇਹਦੇ ਵਿੱਚ ਹੀ ਪਾ ਦਾਂਗੇ। ਆ ਦੇਖੋ ਜੀ, ਖਜੂਰ ਵਾਲੇ ਲੱਡੂ ਸਾਡੇ ਰੈਡੀ ਹੋ ਗਏ ਆ ਤੇ ਬਹੁਤ ਵਧੀਆ ਬਣੇ ਹੈਗੇ ਆ। ਤੇ ਤੁਸੀਂ ਵੀ ਇਹੋ ਜਿਹੀ ਚੀਜ਼ਾਂ ਨਾ ਘਰੇ ਬਣਾ ਕੇ ਖਾਇਆ ਕਰੋ, ਸਿਹਤ ਲਈ ਬਹੁਤ ਵਧੀਆ ਹੈ। ਦੇਖਿਓ ਕਿ ਇਹਦੇ ਵਿੱਚ ਹਰ ਇੱਕ ਚੀਜ਼ ਜਿਹੜੀ ਹੈ ਨਾ ਵਧੀਆ ਹੀ ਪਾਈ ਹੈਗੀ ਹੈ। ਤੇ ਇਸੇ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਣਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।